ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿਵੇਂ, ਠੀਕ ਹੋ ਮੇਰੀ ਯੂਟਿਊਬ ਫੈਮਿਲੀ? ਤੇ ਆਜੋ ਦਿਖਾਈਏ ਤੁਹਾਨੂੰ ਜੁੱਤੀਆਂ। ਅੱਜ ਅਸੀਂ ਜੁੱਤੀਆਂ ਲੈਣ ਆਏ ਆਂ। ਰਿਧੀਮਾ ਲੈ ਕੇ ਆਈ ਹੈ ਜੁੱਤੀ। ਪਹਿਲਾਂ ਤਾਂ ਇਹ ਲੈ ਕੇ ਗਈ ਸੀ ਤੇ ਹੁਣ ਇਹਨੇ ਆਹ ਪਸੰਦ ਕਰੀ ਆ। ਤੇ ਬਾਕੀ ਹੋਰ ਦੇਖਦੇ ਪਏ ਆਂ ਆਪਾਂ। ਜੁੱਤੀਆਂ ਬਹੁਤ ਸੋਹਣੀਆਂ ਨੇ, ਮੈਨੂੰ ਵੀ ਬੜੀਆਂ ਪਸੰਦ ਆ ਰਹੀਆਂ ਨੇ। ਵਾਓ, ਦੇਖੋ ਕਿੰਨੀਆਂ ਪਈਆਂ ਸਾਰੇ, ਬਹੁਤ ਵਧੀਆ ਜੁੱਤੀਆਂ। ਹਾਂ, ਠੀਕ ਆ ਗਈ ਰਿਧੀਮਾ। ਪਿਆਰੀਆਂ ਪਿਆਰੀਆਂ ਚੱਪਲਾਂ, ਜੁੱਤੀਆਂ। ਮੈਂ ਵੀ ਕੋਈ ਪਸੰਦ ਕਰਦੀ ਹਾਂ। ਮੈਂ ਤਾਂ ਸੋਚਦੀ ਹਾਂ ਲੈ ਲਵਾਂ, ਵੱਡੀ ਵੱਡੀ ਹੀਲ ਵਾਲੀ ਹੈ ਨਾ, ਇਹ ਵਾਲੀ। ਬਾਕੀ ਦੇਖਦੇ ਹਾਂ, ਹੋਰ ਪਸੰਦ ਕਰਦੇ। ਬਾਜ਼ਾਰ ਆਏ ਸੀ ਅੱਜ। ਬਹੁਤ ਸੋਹਣੇ ਸੋਫੇ ਵੀ ਲੱਗੇ ਹੋਏ ਨੇ ਬੈਠਣ ਵਾਸਤੇ, ਬਹੁਤ ਵਧੀਆ। ਆਹ ਲਓ ਜੀ, ਨਾਲ ਏਸੀ ਵੀ ਨੇ। ਇਹ ਘੰਟਾ ਘਰ ਫੈਸ਼ਨ ਕਿੰਗ। ਕਿੰਨਾ ਨੰਬਰ ਲਿਆ?
5।
5 ਨੰਬਰ। ਓ ਵਾਓ, 5 ਨੰਬਰ। ਚਲੋ, 5 ਨੰਬਰ ਆ ਗਿਆ। ਹੋਰ ਕੋਈ ਕੱਪੜਿਆਂ ਦੀ ਵੀ ਦੇਖਦੇ ਹਾਂ ਖਰੀਦਦਾਰੀ। ਕਾਊਂਟਰ ਤੇ ਰੱਖ ਦਿਓ, ਕਾਊਂਟਰ ਤੇ ਰੱਖ ਦਿਓ। ਤੇ ਹੋਰ ਦੇਖਦੇ ਹਾਂ ਕੀ ਖਰੀਦਦਾਰੀ ਕਰਨੀ ਹੈ। ਕਾਊਂਟਰ ਤੇ ਰੱਖ ਦਿਓ ਪੁੱਤ। ਹਾਂਜੀ, ਰੱਖ ਦਿਓ ਇੱਥੇ। ਪਾ ਕੇ ਇੱਕ ਵਾਰ ਹੋਰ, ਬਾਕੀ ਹੋਰ ਲੈਣੀਆਂ ਸੀ। ਤੇ ਇਹ ਆ ਗਈਆਂ ਪੰਜਾਬੀ ਜੁੱਤੀਆਂ। ਵਾਹ, ਪੰਜਾਬੀ ਜੁੱਤੀਆਂ ਬਹੁਤ ਸੋਹਣੀਆਂ ਨੇ। ਇਹ ਆ ਗਏ ਬੂਟ, ਬਹੁਤ ਸੋਹਣੇ। ਆਹ ਵੀ ਸੂਟ ਸੋਹਣਾ ਹੈ ਨਾ, ਬਹੁਤ ਵਧੀਆ ਸੂਟ ਹੈ। ਓ ਵਾਹ, ਲੋ ਜੀ, ਆਹ ਵੀ ਸੋਹਣੇ ਨੇ, ਪੁਤਲੇ ਜਿਹੇ ਖੜੇ ਸੂਟ। ਬਾਕੀ ਇੱਧਰ ਆ ਗਏ ਕੱਪੜੇ। ਆਹ ਲਓ ਜੀ, ਮੈਂ ਸੋਚਦੀ ਹਾਂ ਘਰ ਪਾਉਣ ਵਾਸਤੇ ਪਜਾਮਾ ਲਵਾਂਗੀ। ਵੈਸੇ ਮੈਂ ਇਹ ਵਾਲਾ ਪਸੰਦ ਕਰਿਆ, ਇਹ ਵਾਲਾ, ਇਹ ਵਾਲਾ ਨੀਲੇ ਕਲਰ ਦਾ ਪਜਾਮਾ ਪਸੰਦ ਕਰਿਆ। ਰੇਟ ਵੀ ਲਿਖਿਆ ਹੋਇਆ ਹੈ ਸਾਰੇ। ਇਹ ਦੇਖੋ ਰੇਟ। ਫਿਰ ਅੱਗੇ ਆ ਗਏ ਪਰਸ, ਕਿੰਨੇ ਪਿਆਰੇ। ਹਾਂਜੀ, ਕਿਹੜੀ ਪਸੰਦ ਕਰੀ ਹੈ? ਕਰ ਲਓ, ਕਰ ਲਓ ਪਸੰਦ ਜਾ ਕੇ ਤੁਸੀਂ, ਕੋਈ ਗੱਲ ਨਹੀਂ। ਇਹ ਆ ਗਏ ਅੱਗੇ ਪਰਸ, ਕਿੰਨੇ ਪਿਆਰੇ ਪਰਸ। ਇਹ ਕਿੱਟ ਆ ਗਈ, ਤੇਰੇ ਪਰਸ। ਤੇ ਅਸੀਂ ਇੱਥੋਂ ਹੀ ਲੈਣ ਆਉਂਦੇ ਹੁੰਦੇ ਹਾਂ, ਕੋਈ ਵੀ ਸਮਾਨ ਲੈ ਕੇ ਆਉਣਾ ਨਾ ਇੱਥੋਂ ਹੀ। ਰਿਧੀਮਾ ਵਾਸਤੇ ਸ਼ਾਇਦ ਇੱਕ ਆਹ ਪਸੰਦ ਕਰੀਏ, ਵਧੀਆ। ਇਹ ਦੇਖੋ ਕਿੰਨੇ ਪਿਆਰੇ ਪਿਆਰੇ। ਜਦੋਂ ਵੀ ਆਉਣਾ ਨਾ, ਅਸੀਂ ਇੱਥੇ ਹੀ ਆਉਂਦੇ ਹਾਂ ਸਮਾਨ ਖਰੀਦਣ ਵਾਸਤੇ ਗਾਇਜ਼। ਇਹ ਬ੍ਰਾਈਡਲ ਨੇ ਮੈਨੂੰ ਲੱਗਦਾ। ਇਹ ਕਿੰਨੇ ਵਧੀਆ। ਇਹ ਮੇਰੀ ਫੇਵਰਟ ਜਗ੍ਹਾ ਹੈ। ਜਦੋਂ ਵੀ ਆਣੀ ਮੈਂ ਇੱਥੋਂ ਹੀ ਖਰੀਦਦਾਰੀ ਕਰਦੀ ਹਾਂ, ਜੋ ਵੀ ਲੈਣਾ। ਇਹ ਸਾਰਾ ਫਿਰ ਅੱਗੇ ਆ ਗਈਆਂ ਵੱਡੀਆਂ ਕਿੱਟਾਂ। ਇਹ ਫਿਰ ਇਹ ਕਿੰਨੇ ਪਿਆਰੇ ਪਿਆਰੇ।
ਇਹ ਫਿਰ ਅੱਗੇ ਆ ਗਿਆ ਸਮਾਨ ਚੂੜੀਆਂ ਵਗੈਰਾ, ਮਿਆਰੀ ਦਾ ਸਾਰਾ। ਚੂੜੇ ਵਗੈਰਾ ਹੋ ਗਏ।
ਪਹਿਲਾਂ ਜੁਐਲਰੀ ਦਾ ਕਹਿੰਦੇ ਸੀ, ਫਿਰ ਕਹਿੰਦੇ ਪਰਸ ਵੀ ਦੇ।
ਤੇ ਜੁਐਲਰੀ ਵਗੈਰਾ।
ਦੋਨੇ ਦੁਬਾਰਾ ਇੱਕ ਹੀ ਆ ਨਾ।
ਵਾਹ, ਕਿੰਨੀ ਵਧੀਆ। ਕਿੰਨੀ ਸੋਹਣਾ। ਮੈਂ ਤਾਂ ਇੱਥੇ ਆਉਂਦੀ ਹੁੰਦੀ ਹਾਂ, ਕੋਈ ਵੀ ਚੀਜ਼ ਖਰੀਦ, ਛੋਟੀ ਚੀਜ਼ ਖਰੀਦਣੀ ਆ ਨਾ, ਮੈਂ ਇੱਥੋਂ ਹੀ ਆਉਂਦੀ ਹੁੰਦੀ ਹਾਂ। ਇਹ ਮੈਨੂੰ ਲੱਗਦਾ ਉਹ ਹੈ ਨਾ, ਪਿੱਛੇ ਕੀ ਹੈ ਇਹ? ਇਹ ਜੂੜੇ ਤੇ ਲਗਾਉਣਾ। ਮੈਂ ਲੈ ਗਈ ਸੀ ਵੈਸੇ ਇੱਕ। ਤੇ ਸਮਾਨ ਕਿੰਨਾ ਵਧੀਆ। ਰਿਧੀਮਾ ਤਾਂ ਇੱਥੋਂ ਹੀ ਪਸੰਦ ਕਰਦੀ ਆ। ਮੈਂ ਕਿਹਾ ਚਲੋ ਅੱਜ ਤੁਹਾਡੀ ਸ਼ੋਪਿੰਗ ਕਰਵਾ ਦੇਵਾਂ। ਫਿਰ ਇਹ ਆ ਗਏ ਅੱਗੇ ਕੱਪੜੇ, ਫਿਰ ਇਹ ਪਰਸ, ਚੂੜੇ, ਫਿਰ ਆ ਗਏ ਜੀ ਕੱਪੜੇ। ਇਹ ਫਿਰ ਬੱਚਿਆਂ ਦਾ ਸਮਾਨ ਹੋ ਗਿਆ, ਵੱਡੇ ਵੀ ਲਾ ਸਕਦੇ ਆ। ਵਧੀਆ ਲੱਗਿਆ ਅੱਜ। ਵੈਸੇ ਗਰਮੀ ਬਹੁਤ ਆ। ਤੇ ਰਿਧੀਮਾ ਕਹਿੰਦੇ ਸੀ ਕੱਪੜੇ ਲੈਣੇ ਨੇ, ਇਹ ਹੋ ਗਏ ਕੱਪੜੇ। ਬਹੁਤ ਸਸਤੀ ਆ ਚੀਜ਼ ਲੁਧਿਆਣੇ, ਬਹੁਤ ਜ਼ਿਆਦਾ। ਤੇ ਵਧੀਆ ਲੱਗੇ ਮੈਨੂੰ ਵੀ। ਇਹ ਦੇਖੋ, ਇਹ ਵਾਲੇ ਸੋਹਣੇ, ਬਹੁਤ ਵਧੀਆ ਵਧੀਆ। ਤੇ ਦੇਖਿਓ ਤੁਸੀਂ, ਤੁਹਾਨੂੰ ਵੀ ਬਾਜ਼ਾਰ ਘੁਮਾਤਾ ਨਾ ਅੱਜ ਮੈਂ ਸਾਰੇ ਕਿਤੇ। ਮੈਂ ਕਿਹਾ ਆਪਾਂ ਬਾਜ਼ਾਰ ਘੁੰਮ ਲਈਏ, ਠੀਕ ਹੈ ਨਾ? ਤੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਜਲਦੀ ਜਲਦੀ। ਤੁਹਾਡੀ ਆਪਣੀ Pammi Dhaliwal. ਚਲੋ ਹੁਣ ਆਪਾਂ ਰਿਧੀਮਾ ਨੂੰ ਲੱਭਦੇ ਹਾਂ ਕਿੱਥੇ ਆ। ਰਿਧੀਮਾ, ਹੈਲੋ ਰਿਧੀਮਾ। ਚਲੋ ਆਪਾਂ ਦੇਖਦੇ ਹਾਂ, ਹੁਣ ਰਿਧੀਮਾ ਨੂੰ ਲੱਭਦੇ ਹਾਂ।
ਹਾਂ, ਇਹ ਉੱਪਰ, ਉੱਪਰ।
ਸ਼ਾਪਿੰਗ ਕਰਨ ਵਾਸਤੇ ਆਏ ਹੋਏ ਨੇ ਇੱਥੇ।
ਹੋਰ ਉੱਪਰ, ਹਾਂ, ਬਸ।
ਮੈਨੂੰ ਤਾਂ ਬੜਾ ਪਸੰਦ ਆ। ਮੈਨੂੰ ਹੋਰ ਕਿਤੇ ਚੀਜ਼ ਹੀ ਨਹੀਂ ਵਧੀਆ ਲੱਗਦੀ, ਮੈਨੂੰ ਇੱਥੋਂ ਹੀ ਲੱਗਦੀ ਹੈ। ਕੋਈ ਵੀ ਇੱਕ ਪਜਾਮਾ ਵੀ ਲੈਣਾ ਨਾ, ਮੈਂ ਇੱਥੋਂ ਹੀ ਲੈ ਕੇ ਜਾਂਦੀ ਹਾਂ। ਬਾਕੀ ਅਸੀਂ ਬਲੌਗ ਪਹਿਲਾਂ ਬਣਾ ਲਿਆ, ਹੁਣ ਖਰੀਦਦਾਰੀ ਕਰਾਂਗੇ। ਹੁਣ ਆਪਾਂ ਮੈਂ ਤਾਂ ਲੱਭਦੀ ਹਜੇ ਉੱਪਰ ਵੀ ਆ, ਉਹ ਲਿਫਟ ਲੱਗੀ ਹੋਈ ਆ, ਜੇ ਉੱਪਰ ਵੀ ਜਾਣਾ ਆਪਾਂ ਲਿਫਟ ਵਿੱਚ ਵੀ ਦੇਖ ਸਕਦੇ ਹਾਂ, ਉੱਪਰ ਵੀ ਬਹੁਤ ਸਮਾਨ ਆ। ਹਾਂਜੀ ਗਾਇਸ, ਅਸੀਂ ਸਮਾਨ ਖਰੀਦਦੇ ਹਾਂ, ਹੁਣ ਦੇਖਦੇ ਹਾਂ ਹੋਰ ਕੀ ਖਰੀਦਣਾ। ਮੈਂ ਛੋਟਾ ਜਿਹਾ ਇੱਕ ਬਲੌਗ ਬਣਾ ਲਿਆ ਤੇ ਤੁਹਾਨੂੰ ਵਧੀਆ ਲੱਗਿਆ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੀ ਆਪਣੀ Pammi Dhaliwal ਤੁਹਾਨੂੰ ਅੱਜ ਘੰਟਾ ਘਰ ਪੂਰਾ ਘੁਮਾਤਾ ਮੇਰੀ ਫੈਮਿਲੀ ਨੂੰ। ਬਾਏ ਬਾਏ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। Okay, bye.
ये ले ले, देने वाली बेटी।
ਇਹ ਦੇਖੀ ਤਾਂ ਇਹ ਵੀ ਵਧੀਆ ਨਾ।
बहुत ਸੋਹਣੀ ਲੱਗ ਰਹੀ है। कहाँ पे? इधर जा।